ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ 7 ਪੋਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਿਛੋੜੇ ਦਾ ਇਤਿਹਾਸ ਸਰਵਣ ਕਰਾਂਗੇ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਿੰਘਾਂ ਸਮੇਤ ਸਰਸਾ ਨਦੀ ਤੇ ਪਹੁੰਚ ਗਏ। ਸਰਸਾ ਨਦੀ ਤੇ ਪਹੁੰਚਦਿਆਂ ਅੰਮ੍ਰਿਤ ਵੇਲਾ ਹੋ ਗਿਆ ਸੀ। ਸਰਸਾ ਦਾ ਪਾਣੀ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਸੀ, ਪੂਰਾ ਉਫਾਨ ਤੇ ਸੀ, ਠਾਠਾਂ ਮਾਰਦਾ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਅਤੇ ਨਿਤਨੇਮ ਦਾ ਪਾਠ ਕਰਨਾ ਆਰੰਭ ਕਰ ਦਿੱਤਾ। ਪਿੱਛੇ ਬਹੁਤ ਜ਼ੋਰਾਂ ਦੀ ਜੰਗ ਹੋ ਰਹੀ ਸੀ। Guru Gobind Shinghji ਗੁਰਬਾਣੀ ਵਿੱਚ ਸੁਰਤੀ ਲਾ ਕੇ ਮਸਤ ਬੈਠੇ ਸਨ। ਸਰਸਾ ਨਦੀ ਵਿੱਚ ਪਾਣੀ ਘਟਣ ਦਾ ਨਾਂ ਨਹੀਂ ਸੀ ਲੈ ਰਿਹਾ, ਇਸ ਲਈ ਸਰਸਾ ਨਦੀ ਨੂੰ ਪਾਰ ਕਰਨਾ ਬਹੁਤ ਔਖਾ ਸੀ। ਮੁਗਲ ਫੌਜਾਂ, ਪਹਾੜੀ ਰਾਜੇ ਚੀਕਾਂ ਚਾਂਗਰਾਂ ਮਾਰਦੇ ਸਰਸਾ ਨਦੀ ਤੇ ਆਣ ਪਹੁੰਚੇ। ਸਰਸਾ ਨਦੀ ਤੇ ਐਸੀ ਭਿਆਨਕ ਜੰਗ ਹੋਈ ਜਿਸ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਗੁਰੂ ਪਿਆਰਿਓ, ਭਾਵੇਂ ਗਿਣਤੀ ਵਿੱਚ ਬਹੁਤ ਘੱਟ ਸਿੰਘ ਸੀ, ਸਿੰਘਾਂ ਦੀ ਗਿਣਤੀ ਬਹੁਤ ਘੱਟ ਸੀ, ਪਰ ਉਹਨਾਂ ਨੇ ਮੁਗਲਾਂ ਦਾ ਡਟ ਕੇ ਮੁਕਾਬਲਾ ਕੀਤਾ, ਕਿਉਂਕਿ ਸਿਰਲੱਥ ਯੋਧੇ ਸੀ ਸਾਰੇ। ਸਿੰਘਾਂ ਨੇ ਮੁਗਲਾਂ ਨੂੰ ਗੁਰੂ ਜੀ ਤੱਕ ਨਾ ਪਹੁੰਚਣ ਦਿੱਤਾ। ਜਿਹੜਾ ਵੀ ਗੁਰੂ ਜੀ ਵੱਲ ਆਉਣ ਲੱਗੇ ਤਾਂ ਗੁਰੂ ਜੀ ਦੇ ਸਿੰਘ ਉਸ ਨੂੰ ਮੁਕਾਬਲਾ ਕਰਕੇ ਰੋਕ ਲੈਂਦੇ। ਗੁਰੂ ਜੀ ਨੇ ਸਭ ਨੂੰ ਸਰਸਾ ਨਦੀ ਨੂੰ ਪਾਰ ਕਰਨ ਦਾ ਹੁਕਮ ਦਿੱਤਾ। ਗੁਰੂ ਜੀ ਦੇ ਵੱਡੇ Sahibzade ਕੁਝ ਸਿੰਘ ਤਾਂ ਗੁਰੂ ਜੀ ਦੇ ਨਾਲ ਸਰਸਾ ਨਦੀ ਨੂੰ ਪਾਰ ਕਰ ਗਏ, ਪਰ ਬਹੁਤੇ ਸਿੰਘ ਸ਼ਹੀਦੀਆਂ ਪਾ ਗਏ। ਕਈ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਗਏ। ਗੁਰੂ ਜੀ ਵੱਲੋਂ ਕਈ ਸਾਲਾਂ ਦੀ ਮਿਹਨਤ ਨਾਲ ਲਿਖੇ ਕਈ ਗ੍ਰੰਥ, ਬਹੁਤ ਸਾਰਾ ਜਿਹੜਾ ਲਿਟਰੇਚਰ ਸੀ ਨਾ, ਪੋਥੀਆਂ, ਉਹ ਵੀ ਸਰਸਾ ਨਦੀ ਦੀ ਭੇਟ ਚੜ੍ਹ ਗਈਆਂ। ਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ, ਮੁੜ ਕਦੇ ਇਕੱਠਾ ਨਾ ਹੋ ਸਕਿਆ। ਗੁਰੂ ਪਿਆਰਿਓ, ਵੱਡੇ Sahibzade ਗੁਰੂ ਜੀ ਦੇ ਨਾਲ ਸਰਸਾ ਨਦੀ ਨੂੰ ਪਾਰ ਕਰਕੇ ਰੋਪੜ ਵੱਲ ਨੂੰ ਚੱਲ ਪਏ। ਛੋਟੇ Sahibzade ਅਤੇ MataGujriJi ਸਰਸਾ ਨਦੀ ਨੂੰ ਪਾਰ ਕਰ ਸਕੇ ਤੇ ਸਰਸਾ ਦੇ ਕੰਢੇ ਪੈਦਲ ਹੀ ਤੁਰੇ ਗਏ। ਸਰਸਾ ਨਦੀ ਨੂੰ ਪਾਰ ਕਰ ਲਿਆ, ਪਰ ਸਰਸਾ ਨਦੀ ਦੇ ਕੰਢੇ ਪੈਦਲ ਹੀ ਤੁਰੇ ਗਏ। ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ, ਭਾਈ ਸਾਹਿਬ ਸਿੰਘ ਜੀ ਤੇ ਦੋ ਸਿੰਘਣੀਆਂ ਨਾਲ ਭਾਈ ਜਵਾਹਰ ਸਿੰਘ ਜੀ ਰੋਪੜ ਨੂੰ ਹੁੰਦੇ ਹੋਏ ਦਿੱਲੀ ਨੂੰ ਚਲੇ ਗਏ। ਸਰਸਾ ਨਦੀ ਤੇ ਗੁਰੂ ਜੀ ਦਾ ਹੱਸਦਾ ਖੇਡਦਾ ਪਰਿਵਾਰ ਵਿਛੜ ਗਿਆ। ਕਿਸੇ ਨੂੰ ਕਿਸੇ ਦਾ ਕੋਈ ਪਤਾ ਨਹੀਂ, ਪਰ ਗੁਰੂ ਜੀ ਅਡੋਲ ਨਾਮ ਸਿਮਰਨ ਵਿੱਚ ਸੁਰਤ ਟਿਕਾਈ ਰੋਪੜ ਵੱਲ ਨੂੰ ਜਾ ਰਹੇ ਸੀ। ਤੇ ਕਹਿੰਦੇ ਆ ਨਾ, ਕਹਿੰਦੇ ਸਰਸਾ ਨਦੀ ਤੇ ਵਿਛੋੜਾ ਪੈ ਗਿਆ ਛੋਟੇ ਛੋਟੇ ਬੱਚਿਆਂ ਦਾ, ਸਰਸਾ ਨਦੀ ਤੇ ਵਿਛੋੜਾ ਪੈ ਗਿਆ ਛੋਟੇ ਛੋਟੇ ਬੱਚਿਆਂ ਦਾ।
ਤੇ ਸਤਿਗੁਰੂ ਜੀ ਸੁਰਤ ਟਿਕਾਈ ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਸਿਮਰਨ ਵਿੱਚ ਸੁਰਤ ਟਿਕਾਈ ਰੋਪੜ ਵੱਲ ਨੂੰ ਜਾ ਰਹੇ ਸਨ। ਰੋਪੜ ਦੇ ਪਠਾਣ ਹੀ ਗੁਰੂ ਜੀ ਦੇ ਦੁਸ਼ਮਣ ਬਣ ਗਏ ਤੇ ਸਿੰਘਾਂ ਤੇ ਹਮਲਾ ਕਰ ਦਿੱਤਾ, ਜਿਸ ਦਾ ਸਿੰਘਾਂ ਨੇ ਡਟ ਕੇ ਮੁਕਾਬਲਾ ਕੀਤਾ। ਫਿਰ ਗੁਰੂ ਜੀ ਕੋਟਲੇ ਪਿੰਡ ਪਹੁੰਚ ਕੇ ਇੱਥੋਂ ਦੇ ਨਿਹੰਗ ਖਾਂ ਪਠਾਨ ਨੇ ਗੁਰੂ ਜੀ ਦਾ ਬਹੁਤ ਸਤਿਕਾਰ ਕੀਤਾ ਤੇ ਆਪਣੀ ਹਵੇਲੀ ਗੁਰੂ ਜੀ ਨੂੰ ਦੇ ਦਿੱਤੀ। ਨਿਹੰਗ ਖਾਂ ਪਠਾਨ ਗੁਰੂ ਘਰ ਦਾ ਪੱਕਾ ਸ਼ਰਧਾਲੂ ਸੀ। ਇਸ ਦੇ ਵੱਡੇ ਵਡੇਰੇ ਵੀ ਗੁਰੂ ਘਰ ਨਾਲ ਬਹੁਤ ਪ੍ਰੇਮ ਸ਼ਰਧਾ ਨਾਲ ਜੁੜੇ ਹੋਏ ਸਨ। ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਅਤੇ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਜੀ ਨੇ ਪਹਿਲਾਂ ਵੀ ਇਹਨਾਂ ਦੇ ਗ੍ਰਹਿ ਚਰਨ ਪਾਏ ਸੀ। ਛੇਵੇਂ ਪਾਤਸ਼ਾਹ ਮਹਾਰਾਜ ਜੀ ਵੀ ਆਏ ਤੇ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਵੀ ਇਹਨਾਂ ਦੇ ਘਰ ਚਰਨ ਪਾ ਕੇ ਗਏ ਸੀ। ਗੁਰੂ ਕਲਗੀਧਰ ਜੀ ਪਹਿਲਾਂ ਵੀ ਇਹਨਾਂ ਦੇ ਗ੍ਰਹਿ ਵਿਖੇ ਭਾਗ ਲਾ ਗਏ ਸਨ। ਨਿਹੰਗ ਖਾਂ ਗੁਰੂ ਜੀ ਦੇ ਪਰਿਵਾਰ ਵਿਛੋੜੇ ਨੂੰ ਸੁਣ ਕੇ ਬਹੁਤ ਦੁਖੀ ਹੋਇਆ। ਮੁਗਲ ਫੌਜਾਂ ਨੂੰ ਲਾਹਣਤਾਂ ਪਾਉਣ ਲੱਗਾ। ਉਸਨੇ ਗੁਰੂ ਜੀ ਦਾ ਆਸਣ ਆਪਣੀ ਹਵੇਲੀ ਵਿੱਚ ਲਵਾ ਦਿੱਤਾ ਤੇ ਤਨ ਮਨ ਦੇ ਨਾਲ ਗੁਰੂ ਜੀ ਦੇ ਸਿੰਘਾਂ ਦੀ ਸੇਵਾ ਕੀਤੀ, ਜ਼ਖਮੀ ਸਿੰਘਾਂ ਦੀ ਮੱਲ੍ਹਮ ਪੱਟੀ ਕੀਤੀ। ਗੁਰੂ ਜੀ ਫਿਰ ਇੱਥੋਂ ਅੱਗੇ ਜਾਣ ਲਈ ਭਾਈ ਬਚਿੱਤਰ ਸਿੰਘ ਜੀ, ਜੋ ਕਿ ਬਹੁਤ ਜ਼ਿਆਦਾ ਜ਼ਖਮੀ ਹਾਲਤ ਵਿੱਚ ਸੀ, ਉਸ ਦੀ ਸੇਵਾ ਨਿਹੰਗ ਖਾਂ ਨੂੰ ਕਰਨ ਲਈ ਕਹਿ ਕੇ ਆਪ ਉਹਨਾਂ ਦੇ ਬੇਟੇ ਨਾਲ ਅੱਗੇ ਹੋ ਰਸਤੇ ਨੂੰ ਚੱਲ ਪਏ। ਕਿਸੇ ਨੇ ਰੋਪੜ ਦੇ ਫੌਜਦਾਰ ਨੂੰ ਦੱਸ ਦਿੱਤਾ ਕਿ ਗੁਰੂ ਜੀ ਨਿਹੰਗ ਖਾਂ ਕੋਲ ਠਹਿਰੇ ਹਨ। ਬਹੁਤ ਜ਼ਿਆਦਾ ਫੌਜ ਆਣ ਕੇ ਨਿਹੰਗ ਖਾਂ ਦੀ ਹਵੇਲੀ ਨੂੰ ਘੇਰਾ ਪਾ ਲਿਆ ਤੇ ਤਲਾਸ਼ੀ ਕਰਨ ਲੱਗੇ। ਜਿਹੜੇ ਕਮਰੇ ਵਿੱਚ ਭਾਈ ਬਚਿੱਤਰ ਸਿੰਘ ਜੀ ਸਨ, ਉਸ ਕਮਰੇ ਨੂੰ ਉਹਨਾਂ ਦੀ ਬੇਟੀ ਮੁਮਤਾਜ ਨੇ ਅੰਦਰੋਂ ਬੰਦ ਕਰ ਲਿਆ। ਜਦੋਂ ਮੁਗਲਾਂ ਨੇ ਕਮਰਾ ਖੋਲ੍ਹਣ ਲਈ ਕਿਹਾ ਤਾਂ ਨਿਹੰਗ ਖਾਂ ਨੇ ਕਿਹਾ ਕਿ ਇਸ ਕਮਰੇ ਵਿੱਚ ਮੇਰੀ ਧੀ ਅਤੇ ਮੇਰਾ ਜਵਾਈ ਸੁੱਤੇ ਪਏ ਨੇ। ਦੇਖੋ ਗੁਰਮੁਖ ਪਿਆਰਿਓ, ਕੈਸੇ ਸ਼ਰਧਾ ਭਾਵਨਾ ਵਾਲੇ ਵੀ, ਉਹ ਵੀ ਇੱਕ ਇਸਲਾਮੀ ਸੀਗੇ ਜਿਨ੍ਹਾਂ ਨੇ ਸਤਿਗੁਰੂ ਮਹਾਰਾਜ ਜੀ ਦੀ ਇੰਨੀ ਸੇਵਾ ਕੀਤੀ। ਇਹ ਸੁਣ ਕੇ ਮੁਗਲ ਫੌਜਾਂ ਉੱਥੋਂ ਚਲੀਆਂ ਗਈਆਂ। ਅਗਲੇ ਦਿਨ ਭਾਈ ਬਚਿੱਤਰ ਸਿੰਘ ਜੀ ਸ਼ਹੀਦੀ ਪਾ ਗਏ, ਕਿਉਂਕਿ ਬਹੁਤ ਗੰਭੀਰ ਚੋਟਾਂ ਜ਼ਖਮੀ ਸੀ। ਜਿਹੜਾ ਸਰਸਾ ਤੇ ਜੰਗ ਹੋਇਆ ਉੱਥੇ ਮੁਗਲ ਫੌਜਾਂ ਨੂੰ ਰੋਕਦਿਆਂ ਹੋਇਆਂ ਜ਼ਖਮੀ ਹਾਲਤ ਦੇ ਵਿੱਚ। ਪਰ ਮੁਮਤਾਜ ਨੇ ਇਹ ਗੱਲ ਸੁਣ ਲਈ ਤੇ ਸਾਰੀ ਉਮਰ ਭਾਈ ਬਚਿੱਤਰ ਸਿੰਘ ਜੀ ਦੀ ਪਤਨੀ ਬਣ ਕੇ ਕੱਟ ਲਈ, ਦੁਬਾਰਾ ਵਿਆਹ ਨਹੀਂ ਕਰਵਾਇਆ। ਦੇਖੋ ਗੁਰਮੁਖ ਪਿਆਰਿਓ, ਕੈਸੇ ਸਿਰੜ ਵਾਲੇ ਸਿੰਘ ਸਿੰਘਣੀਆਂ ਹੋਏ ਐ। ਤੇ ਜਿੱਥੇ ਭਾਈ ਬਚਿੱਤਰ ਸਿੰਘ ਜੀ ਦਾ ਸੰਸਕਾਰ ਕੀਤਾ ਸੀ, ਉਸ ਜਗ੍ਹਾ ਤੇ ਹੋਰ ਹਰ ਰੋਜ਼ ਪਾਠ ਕਰਦੀ ਗੁਰੂ ਜੀ ਦੇ ਵੱਡੇ Sahibzade
ਸਤਿਗੁਰੂ 40 ਕੁ ਸਿੰਘਾਂ ਸਮੇਤ
ਚਮਕੌਰ ਦੀ ਗੜ੍ਹੀ ਵਿੱਚ ਪਹੁੰਚ ਗਏ। ਸਤਿਗੁਰੂ ਮਹਾਰਾਜ ਜੀ ਚਮਕੌਰ ਦੀ ਗੜ੍ਹੀ 'ਚ ਪਹੁੰਚੇ,
40 ਕੁ ਸਿੰਘ ਅਤੇ
ਵੱਡੇ ਸਾਹਿਬਜ਼ਾਦੇ ਨਾਲ ਸੀਗੇ। MataGujriJi ਛੋਟੇ ਸਾਹਿਬਜ਼ਾਦੇ ਜੰਗਲਾਂ ਵਿੱਚ ਸੁੰਨਸਾਨ ਜਗ੍ਹਾ ਤੇ ਤੁਰਦੇ ਤੇ ਰਸਤੇ ਵਿੱਚ ਉਹਨਾਂ ਨੂੰ ਕਈ ਜੰਗਲੀ ਜਾਨਵਰ ਵੀ ਮਿਲੇ ਸਨ, ਪਰ Sahibzade ਮਾਤਾ ਜੀ ਦੇ ਨਾਲ ਅਡੋਲ ਤੁਰੀ ਗਏ। ਫਿਰ ਰਸਤੇ ਵਿੱਚ ਉਹਨਾਂ ਨੂੰ ਇੱਕ ਝੁੱਗੀ ਵਿਖਾਈ ਦਿੱਤੀ। ਮਾਤਾ ਜੀ ਦੇ ਛੋਟੇ ਸਾਹਿਬਜ਼ਾਦੇ ਉਸ ਝੁੱਗੀ ਵਿੱਚ ਗਏ ਤੇ ਉਹਨਾਂ ਨੇ ਕੁੰਮੇ ਮਾਸਕੀ ਦੀ ਝੁੱਗੀ ਵਿੱਚ ਪਹਿਲੀ ਰਾਤ ਕੱਟੀ। ਗੁਰਮੁਖ ਪਿਆਰਿਓ, ਛੋਟੇ Sahibzade ਮਾਤਾ ਗੁਜਰ ਕੌਰ ਉਹਨਾਂ ਨੇ ਜਿਹੜੀ ਪਹਿਲੀ ਰਾਤ ਕੱਟੀ ਸੀ ਨਾ, ਤੇ ਕੁੰਮਾ ਮਾਸਕੀ ਸੀ ਜਿਹੜਾ, ਉਹਦੀ ਝੁੱਗੀ ਦੇ ਵਿੱਚ ਪਹਿਲੀ ਰਾਤ ਗੁਜ਼ਾਰੀ ਸੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਇਤਿਹਾਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਮੁਸੀਬਤਾਂ ਸਮੇਂ ਘਬਰਾਉਣਾ ਨਹੀਂ ਚਾਹੀਦਾ, ਸਗੋਂ ਗੁਰਬਾਣੀ ਦਾ ਆਸਰਾ ਲੈਣਾ ਚਾਹੀਦਾ ਹੈ। ਪਰਮਾਤਮਾ ਨੂੰ ਅੰਗ ਸੰਗ ਜਾਣ ਕੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ ਚਾਹੀਦਾ ਹੈ। ਤੇ ਅੱਗੇ ਦਾ ਇਤਿਹਾਸ ਆਪਾਂ ਅਗਲੀ ਵੀਡੀਓ ਦੇ ਵਿੱਚ ਸਰਵਣ ਕਰਾਂਗੇ ਜੀ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।